ਕਰਦੇ ਨੇ। ਸਾਨੂੰ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ, ਦੂਜੇ ਜਗ੍ਹਾ ਰਾਧਾ ਕ੍ਰਿਸ਼ਨ ਜੀ, ਭੋਲੇਨਾਥ, ਹਨੂਮਾਨ ਜੀ ਦੇ ਸਾਰੇ ਪਾਏ ਉਹਨਾਂ ਦੇ ਨੇ। ਹੈਂ? ਇਹ ਜਿਹੜਾ ਬੰਦਾ ਕੰਮ ਕਰਦਾ, ਇਹਨਾਂ ਨੂੰ ਦੱਸੋ, ਇਹਨਾਂ ਦੇ ਵਿੱਚ ਕਿੰਨੇ ਕਿੰਨੇ ਬੰਦੇ ਨੇ ਗਰੀਬ ਕੁੜੀਆਂ ਦੇ ਵਿਆਹ ਕਰਾਏ ਨੇ। ਇਹਨਾਂ ਨੇ ਕੀ ਕੀਤਾ ਹੈ? ਇਹਨਾਂ ਨੇ ਠੱਗੀਆਂ ਮਾਰੀਆਂ, ਲੋਕਾਂ ਦੇ ਪੈਸੇ ਕੀਤੇ। ਅਸੀਂ ਨਹੀਂ ਬੋਲ ਰਹੇ ਸੀ, ਪਰਸੋਂ ਚੌਥ ਦੇ ਦੇ ਬੋਲਣ ਤੇ ਲੱਗੇ, ਦੇ ਬੋਲਣ ਤੇ ਲੱਗੇ। ਅੱਜ ਬਾਬਾ ਇਹਨਾਂ ਨੂੰ ਮਾਰ ਦੇਵੇ ਤੇ ਓਕੇ ਹੈ, ਫਿਰ ਮੰਦਰ ਵੀ ਜਦ ਅੱਜ ਬਾਬਾ, ਕੱਲ ਨੂੰ ਕੋਈ ਹੋਰ ਫੜ ਲੈਣਗੇ। ਮੈਂ ਸੀਪੀ ਸਾਹਿਬ ਨੂੰ, ਇਹ ਜਿਹੜੇ ਸਪਨ ਜੀ ਨੇ, ਜਦੋਂ 2012 ਦੇ ਵਿੱਚ ਇਹ ਐਸਐਚਓ ਵੀ ਰਹੇ ਨੇ, ਸਾਡੇ ਏਸੀਪੀ ਰਹੇ ਨੇ, ਡੀਸੀਪੀ ਵੀ ਰਹੇ ਨੇ, ਤੇ ਉਦੋਂ ਅਕਾਲੀ ਭਾਜਪਾ ਸਰਕਾਰ ਸੀ। ਅਸੀਂ ਉਦੋਂ ਦਾ ਉਹਨਾਂ ਨੂੰ ਜਾਣਦੇ ਹਾਂ ਕਿ ਉਹ ਐਸੇ ਬੰਦੇ ਨੇ ਜਿਹੜੇ ਮੋਦੀ ਜੀ ਨੇ ਕਿਹਾ ਕਿ ਬਲੈਕਮੇਲਰਾਂ ਨੂੰ ਖਤਮ ਕਰਨਾ ਹੈ। ਅਸੀਂ ਕਹਿੰਦੇ ਸਾਡੀ ਵੀ ਜਾਂਚ ਕਰਾਓ, ਸਾਨੂੰ ਤਾਂ ਉਹ ਪੁਰਾਣੇ ਜਾਣਦੇ, ਨਹੁੰ ਤੋਂ ਲੈ ਕੇ ਬਾਲਾਂ ਦੇ ਪੇਟੀ। ਤੇ ਇਹਨਾਂ ਦਾ ਵੀ ਪਤਾ ਕਰਾਓ ਕਿ ਇਹਨਾਂ ਨੇ ਉਹ ਬਲੈਕਮੇਲਿੰਗ ਕੀਤੀ ਹੈ। ਸਿਕਿਉਰਿਟੀ ਦਾ ਸਿਕਿਉਰਿਟੀ ਕੀ ਹੈ ਜੀ? ਮੇਰੇ ਕੋਲ ਸਭ ਤੋਂ ਛੋਟੀ ਉਮਰ ਹੈ, 19 ਸਾਲ ਇਹ ਸਿਕਿਉਰਿਟੀ ਸੀ। ਫਿਰ ਮੇਰੇ ਕੋਲ 2002 ਤੋਂ ਲੈ ਕੇ 9 ਤੱਕ ਰਹੀ। ਮੇਰੇ ਕੋਲ ਤਾਂ ਸਾਰੀ ਉਮਰ ਸਿਕਿਉਰਿਟੀ ਰਹੀ ਹੈ ਤੇ ਕਦੀ ਵੀ ਉਹਨੂੰ ਮਿਸਯੂਜ਼ ਨਹੀਂ ਕੀਤਾ। ਇਹ ਬੰਦੇ ਅਸੀਂ ਇਹ ਨਹੀਂ ਐਜੀਟੇਸ਼ਨ ਕਰਦੇ, ਸਾਨੂੰ ਤਾਂ ਸਿਕਿਉਰਿਟੀ ਦੀ ਲੋੜ ਨਹੀਂ। ਇਹਨਾਂ ਨੂੰ ਸਿਕਿਉਰਿਟੀ ਦੀ ਕੀ ਲੋੜ ਹੈ ਜੀ? ਇੱਕ ਮਹੀਨੇ ਬਾਅਦ ਕੋਈ ਛੁੱਲੀ ਛੱਡ ਦਿੰਦੇ ਨੇ, ਫਿਰ ਸਾਰੇ ਜਿਹੜੇ ਅੱਗੇ ਥੋੜੇ ਬਹੁਤੇ ਚੋਰ ਉਚੱਕੇ ਇਕੱਠੇ ਕਰਕੇ ਜੈ ਬਜਰੰਗੀ, ਜੈ ਬਜਰੰਗੀ। ਆਤਮਾ ਦਿਲ ਦੇ ਵਿੱਚ ਹੋਣੀ ਚਾਹੀਦੀ ਹੈ। ਕਹਿੰਦੇ 100 ਚੂਹੇ ਖਾ ਕੇ ਬਿੱਲੀ ਹਜ ਕੋ ਚੱਲੀ। ਅਸੀਂ ਕੋਈ ਬਰਦਾਸ਼ਤ ਨਹੀਂ ਕਰਾਂਗੇ। ਦੁਸਹਿਰਾ ਕਮੇਟੀ ਵੀ ਜਾਣਦੀ ਹੈ, ਬਾਬਾ ਜੀ ਪੁਰਾਣੇ ਉਹ ਏਰੀਆ ਦੇ ਰਹਿਣ ਵਾਲੇ ਨੇ, ਕਿੰਨੇ ਸਾਲਾਂ ਤੋਂ ਜਦੋਂ ਬੋਲਦੇ ਨੇ ਕਦੀ ਰਲ ਜਾਂਦੇ ਨੇ, ਕਦੀ ਭੱਜ ਜਾਂਦੇ ਨੇ। ਅੱਜ ਬਾਬਾ ਜੀ ਨੇ ਇਹਨਾਂ ਦੇ ਬੋਲ ਬੋਲਦੇ ਤੇ 4-4 ਫੁੱਟ ਛਾਲਾਂ ਮਾਰਦੇ ਨੇ। ਰਾਜੀਵ ਟੰਡਨ ਦੱਸੇਗਾ ਕਿ ਇਹ ਬਾਬਾ ਹੈ ਤੇ ਇਹ ਬਾਬਾ ਨਹੀਂ ਹੈ। ਅੱਜ ਦਾ ਬਾਬਾ ਜੀ ਬੜੀ ਸ਼ਾਂਤੀ ਭਾਵ ਨਾਲ ਹੈ, ਪਰ ਸੰਗਤ ਜਿਵੇਂ ਫੈਲ ਰਹੀ ਹੈ, ਜਿਵੇਂ ਇਹ ਬੋਲਦੇ ਪਏ ਨੇ, ਇਹ ਨਹੀਂ ਕਰਾਂਗੇ, ਉਹਨੂੰ ਨਹੀਂ ਨੱਚਣ ਦਾਂਗੇ, ਉਹ ਨਹੀਂ ਕਰਨ ਦਿਆਂਗੇ। ਉਦੋਂ ਚੰਗੇ ਸੀ ਜਦੋਂ ਆਪਣੀ ਹੱਥ ਦੇ ਵਿੱਚ ਮੂਰਤੀਆਂ ਕਰਦੇ ਸੀ। ਜੇ ਅਸੀਂ ਇਹਨਾਂ ਦੀ ਪੋਲਾਂ ਖੋਲ੍ਹਣ ਲੱਗ ਗਏ ਨਾ, ਤੇ ਇੱਥੇ ਸ਼ਾਮ ਪੈ ਜੂਗੀ। ਸਾਡੇ ਕੋਲ ਤਾਂ ਉਹ ਸਕੈਂਡਲ ਨੇ, ਅਸੀਂ ਕਹਿੰਦੇ ਛੱਡੋ ਛੱਡੋ, ਬਾਜ਼ ਆ ਜਾਓ, ਬਾਜ਼ ਆ ਜਾਓ, ਸ਼ਹਿਰ ਦਾ ਮਾਹੌਲ ਖਰਾਬ ਨਾ ਕਰੋ। ਪਰ ਜੇ ਇਹ ਬੰਟੀ ਬਾਬਾ ਜੀ ਬਾਰੇ ਇੰਜ ਬੋਲਦੇ ਰਹੇ, ਜਾਂ ਤਾਂ ਕੋਈ ਸਬੂਤ ਦਿਖਾਓ ਨਾ, ਕੋਈ ਗੱਲ ਦਿਖਾਓ। ਅਸੀਂ ਤਾਂ ਸਾਰੇ ਸ਼ਹਿਰ ਦੇ ਬੰਦੇ ਤੱਥਾਂ ਨਾਲ ਗੱਲਾਂ ਕਰਦੇ ਪਏ ਆ। ਇੰਨਾ ਮਾਲ ਮੱਤਾ ਇਹਨਾਂ ਕੋਲ ਕਿੱਥੋਂ ਆਇਆ? ਵਿਹਲੇ ਬੰਦੇ, ਸੋਸ਼ਲ ਵਰਕ ਹੀ ਕਰੋ। ਮੈਂ ਦੇਖੋ ਇੰਨੀ ਲੀਡਰੀ ਕੀਤੀ, ਪਹਿਲਾਂ ਲੱਸੀ ਲਵਾਈ ਹੋਈ ਹੈ ਲੋਕਲ ਅੱਡੇ ਚੌਂਕ ਤੇ, ਲੱਸੀ ਵੇਚ ਰਿਹਾ ਲੱਸੀ, ਹੈਂ, ਕਿਉਂਕਿ ਪਰਿਵਾਰ ਪਾਲਣਾ ਹੈ। ਇਹਨਾਂ ਦਾ ਕੀ ਕੰਮ ਕਾਰ ਹੈ ਜੀ? ਕੀ ਕੰਮ ਕਾਰ ਹੈ ਇਹਨਾਂ ਦੇ ਖੱਟਾਂ ਦਾ ਸਾਰਿਆਂ ਦਾ? ਬਲੈਕਮੇਲਿੰਗ ਕਰਦੇ, ਪੈਸੇ ਲੈਂਦੇ, ਕੋਈ ਬੋਲਣ ਵਾਲਾ ਨਹੀਂ, ਸਾਰੇ ਡਰਦੇ ਜੀ ਸਾਡੇ ਮਗਰ ਚਿੰਬੜਨਗੇ, ਸਾਨੂੰ ਚਿੰਬੜਨ ਦੇਣ ਜਵਾਬ। ਸ਼ਹਿਰ ਦਾ ਮਾਹੌਲ ਖਰਾਬ ਕੀਤਾ ਹੋਇਆ। ਮੈਂ ਸੀਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਕਹਿੰਦਾ ਕਿ ਬਸ ਕਰੋ, ਰੋਜ਼ ਇੱਕ ਦਿਨ ਛੁੱਟੀ, ਕਦੀ ਉੱਥੇ ਇਹ ਹੋ ਗਿਆ। ਹੋਰ ਵੀ ਬੰਦੇ ਨੇ, ਪ੍ਰਵੀਨ ਡੰਗ ਜੀ ਨੇ, ਰੋਹਿਤ ਸਾਹਿਬ ਨੇ, ਹੋਰ ਕਿੰਨੇ ਲੀਡਰ ਨੇ ਸ਼ਿਵ ਸੈਨਾ ਦੇ, ਉਹ ਕੋਈ ਸੋਸ਼ਲ ਕੰਮ ਤਾਂ ਕਰਦੇ ਨੇ। ਇਹ ਬਲੈਕਮੇਲਿੰਗ ਬੜੀ ਹੈ, ਭਾਨੂ ਪ੍ਰਤਾਪ ਹੈ ਜੀ, ਇਹ ਫਲਾਣਾ ਜੀ ਹੈ, ਢਿੰਗਰਾ ਜੀ, ਉੱਚੀ ਉੱਚੀ ਬੋਲਦੇ, ਇਹਨਾਂ ਦਾ ਪਿਛੋਕੜ ਤਾਂ ਦੱਸਣ। ਸਾਡੇ ਦਾ ਪਿਛੋਕੜ ਖੁੱਲੀ ਕਿਤਾਬ ਨੇ, ਇਹ ਸਾਰੇ ਬੰਦੇ ਸ਼ਹਿਰ ਦੇ ਨੇ, ਸਾਰੇ ਬੰਟੀ ਬਾਬਾ ਜੀ ਤੋਂ ਖੈਰਾਤਾਂ ਮਿਲੀਆਂ ਸਾਨੂੰ। ਕਿਸੇ ਦੇ ਬੱਚਾ ਆਇਆ, ਕਿਸੇ ਦਾ ਕੁਛ ਹੋਇਆ, ਐਵੇਂ ਨਹੀਂ ਅਸੀਂ ਨਾ ਸਾਡੇ ਮੋਬਾਈਲ ਚੈੱਕ ਕਰ ਲਓ, ਜੇ ਬੰਟੀ ਬਾਬੇ ਨੇ ਸਾਨੂੰ ਕਿਹਾ ਵੀ ਹੋਵੇ, ਅਸੀਂ ਆਪ ਨਿਕਲੇ ਆ। ਅੱਜ ਬੰਟੀ ਬਾਬਾ ਜੀ ਬਾਰੇ ਕਹਿ ਰਹੇ, ਕਦੀ ਕਿਸੇ ਬਾਰੇ ਕਹਿ ਰਹੇ, ਸ਼ਹਿਰ ਖਰਾਬ ਹੋ ਜਾਏਗਾ, ਸ਼ਹਿਰ ਖਰਾਬ ਹੋ ਜਾਏਗਾ, ਸ਼ਹਿਰ ਦਾ ਮਾਹੌਲ ਤਾਂ ਇਹ ਖਰਾਬ ਕਰ ਰਹੇ। ਇਸ ਲਈ ਅਸੀਂ ਅੱਜ ਇੱਥੇ ਪ੍ਰੈਸ ਕਾਨਫਰੰਸ ਰੱਖੀ ਹੈ ਕਿ ਜਿਹੜੇ ਲੁਧਿਆਣੇ ਦੇ ਲੋਕ ਤਾਂ ਜਾਣਦੇ ਪਏ ਆ, ਕੋਈ ਇਹਨਾਂ ਨੂੰ ਫੇਸਬੁੱਕ ਤੇ ਲਾਈਕ ਤੱਕ ਨਹੀਂ ਕਰਦਾ। ਅੱਜ ਵੀ ਸ਼ਾਮ ਦੀ ਬਾਬਾ ਜੀ ਨੇ ਮੀਟਿੰਗ ਰੱਖੀ ਹੈ, ਉੱਥੇ ਇੰਨਾ ਬੰਦਾ ਹੋਊਗਾ, ਪ੍ਰੋਗਰਾਮ ਤੇ ਵੀ ਇੰਨਾ ਬੰਦਾ ਹੋਊਗਾ। ਕਦੀ ਕਹਿੰਦੇ ਜੀ ਦੁਸਹਿਰਾ ਕਮੇਟੀ ਨੇ ਨਾ ਕਰਤੀ, ਉਹ ਚੰਗੇ ਸੀ, ਫਿਰ ਝੂਠ ਬੋਲਦੇ ਜੀ। ਅਸੀਂ ਜਾਂਦੇ ਸੀ ਬਾਬਾ ਜੀ ਨੂੰ ਮਨਾਉਣ ਕਿ ਬਾਬਾ ਜੀ ਤੁਸੀਂ ਸਨਾਤਨ ਧਰਮ ਜੁਆਇਨ ਕਰ ਲਓ, ਇਹਨਾਂ ਦੇ ਤੇ ਕਰਨਾ ਹੈ। ਫੇਰ ਕਹਿੰਦੇ ਜੀ ਬਹਾਨੇ ਬਣਾਉਂਦੇ ਪਏ ਆ ਨਾ, ਕਿਉਂਕਿ ਸਾਰੇ ਸਬੂਤ ਹੈ ਉੱਥੇ ਕਰਨ ਕੀ ਜਾਂਦੇ ਸੀ। ਅਸੀਂ ਵੀ ਜੁੜੇ ਆ, ਪਰ ਇੰਨਾ ਨਹੀਂ ਜੁੜਦੇ, ਅਸੀਂ ਪਬਲਿਕ ਵਿੱਚ ਬੈਠੇ ਹਾਂ। ਨਹੀਂ ਤਾਂ ਬਾਬਾ ਜੀ ਦੇ ਨਾਲ ਮੈਂ ਰਾਜਨੀਤੀ ਕਰਦਾ, ਮੈਂ ਵੀ ਜੁੜਦਾ ਹਾਂ, ਪਰ ਜਦੋਂ ਠੇਸ ਪਹੁੰਚੀ ਏ, ਉਹ ਡੇਰੇ ਬਾਰੇ ਕਦੀ ਪੀਰਖਾਨੇ ਬਾਰੇ ਬੋਲੀ ਜਾਂਦੇ ਕਦੀ। ਹੁਣ ਤੁਹਾਨੂੰ ਪਤਾ ਹੈ ਕਿ ਗੁਰੂ ਨਗਰੀ ਉੱਥੇ ਮਣੀਕਰਨ ਸਾਹਿਬ ਇੰਨਾ ਵੱਡਾ ਇਤਿਹਾਸਿਕ ਗੁਰਦੁਆਰਾ।